ਲੋਕ ਅਕਸਰ ਸੋਚਦੇ ਨੇ ਕਿ ਸਿਰਫ ਜੰਕ ਫੂਡ ਅਤੇ ਤਲੇ ਹੋਏ ਭੋਜਨ ਹੀ ਦਿਲ ਦੇ ਲਈ ਨੁਕਸਾਨਦਾਇਕ ਸਾਬਿਤ ਹੁੰਦੇ ਨੇ। ਹਾਲਾਂਕਿ ਕੁਝ ਰੋਜ਼ਾਨਾ ਦੇ ਖਾਣੇ ਵੀ ਸਾਡੇ ਦਿਲ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਅਸੀਂ ਇਹਨਾਂ ਭੋਜਨਾਂ ਨੂੰ ਨਾਸ਼ਤੇ ਦੇ ਵਿੱਚ, ਜਿਵੇਂ ਕਿ ਸਨੈਕਸ ਦੇ ਵਜੋਂ ਵੀ, ਖਾਣਾ ਪਕਾਉਣ ਦੇ ਵਿੱਚ ਵੀ ਖਾਂਦੇ ਆ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ ਇਹ ਭੋਜਨ ਦਿਲ ਦੀ ਸਿਹਤ ਲਈ ਬਹੁਤ ਵੱਡਾ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਇੱਕ ਅਮਰੀਕੀ ਮਾਹਰ ਨੇ ਪੰਜ ਅਜਿਹੇ ਭੋਜਨਾਂ ਦੀ ਪਛਾਣ ਕੀਤੀ ਹੈ ਜੋ ਕਿ ਲੋਕ ਆਪਣੀ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਅਕਸਰ ਵਰਤਦੇ ਨੇ, ਪਰ ਉਹਨਾਂ ਦੇ ਪ੍ਰਭਾਵਾਂ ਦਾ ਵੀ ਪਤਾ ਨਹੀਂ ਹੈ। ਦਿਲ ਦੀ ਬਿਮਾਰੀ ਅੱਜ ਦੁਨੀਆ ਦੇ ਵਿੱਚ ਮੌਤ ਦਾ ਵੱਡਾ ਕਾਰਨ ਬਣ ਗਈ ਹੈ। ਸਿਹਤ ਮਾਹਿਰਾਂ ਦੇ ਅਨੁਸਾਰ ਮਾੜੀ ਜੀਵਨ ਸ਼ੈਲੀ ਦੀਆਂ ਆਦਤਾਂ, ਜਿਵੇਂ ਕਿ ਸਿਗਰਟ ਨੋਸ਼ੀ, ਮੋਟਾਪਾ, ਤਣਾਅ ਅਤੇ ਸਰੀਰਕ ਗਤੀਵਿਧੀਆਂ ਦੀ ਘਾਟ, ਗੈਰ ਸਿਹਤਮੰਦ ਖਾਣ ਪੀਣ ਦੀਆਂ ਆਦਤਾਂ ਦੇ ਨਾਲ ਨਾਲ ਇਹ ਮੁੱਖ ਕਾਰਨ ਨੇ। ਤਾਂ ਉਹ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਜਿਹੜੇ ਸੰਯੁਕਤ ਰਾਜ ਅਮਰੀਕਾ ਦੇ ਬੋਰਡ ਪ੍ਰਮਾਣਿਤ ਜੋ ਕਿ ਇੰਟਰਵੈਂਸ਼ਨਲ ਕਾਰਡੀਓਲੋਜਿਸਟ ਡਾਕਟਰ ਸੰਜੇ ਭੋਜਰਾਜ ਨੇ ਜਿਹੜੇ ਸੁਝਾਅ ਦਿੱਤੇ ਨੇ, ਉਸ ਦੇ ਮੁਤਾਬਕ ਕੀ ਹੋ ਸਕਦਾ ਹੈ। ਸਭ ਤੋਂ ਪਹਿਲਾਂ ਹੈ ਬੀਜਾਂ ਦੇ ਤੇਲਾਂ ਦੀ ਵਰਤੋਂ। ਜੀ ਹਾਂ, ਮੱਕੀ, ਸੋਇਆਬੀਨ, ਸੂਰਜਮੁਖੀ ਅਤੇ ਕੈਨੋਲਾ ਤੇਲ ਵਰਗੇ ਬੀਜਾਂ ਦੇ ਤੇਲ ਖਾਣਾ ਪਕਾਉਣ ਦੇ ਵਿੱਚ ਵਿਆਪਕ ਤੌਰ ਦੇ ਉੱਤੇ ਵਰਤੇ ਜਾਂਦੇ ਨੇ। ਹਾਲਾਂਕਿ ਡਾਕਟਰ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਇਹਨਾਂ ਤੇਲਾਂ ਦੇ ਵਿੱਚ ਓਮੇਗਾ ਛੇ ਫੈਟੀ ਐਸਿਡ ਹੁੰਦੇ ਨੇ, ਜੋ ਕਿ ਦਿਲ ਦੀਆਂ ਧਮਨੀਆਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਹਨਾਂ ਦਾ ਸੇਵਨ ਸਰੀਰ ਦੇ ਵਿੱਚ ਆਕਸੀਡੇਟਿਵ ਤਣਾਅ ਅਤੇ ਸੋਜਸ਼ ਨੂੰ ਵਧਾ ਸਕਦਾ ਹੈ। ਖੋਜ ਦਰਸਾਉਂਦੀ ਹੈ ਕਿ ਜੋ ਲੋਕ ਜ਼ਿਆਦਾ ਬੀਜਾਂ ਦੇ ਤੇਲ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਦਿਲ ਦੇ ਦੌਰੇ ਦਾ ਖਤਰਾ ਵੀ ਵਧੇਰੇ ਹੁੰਦਾ, ਭਾਵੇਂ ਉਹਨਾਂ ਦਾ ਕੋਲੇਸਟ੍ਰੋਲ ਪੱਧਰ ਘੱਟ ਹੋਵੇ। ਫਿਰ ਆਉਂਦਾ ਹੈ ਜ਼ੀਰੋ ਸ਼ੂਗਰ ਉਤਪਾਦ। ਜੀ ਹਾਂ, ਲੋਕ ਆਮ ਤੌਰ ਦੇ ਉੱਤੇ ਸੋਚਦੇ ਨੇ ਕਿ ਖੰਡ ਮੁਕਤ ਜਾਂ ਫਿਰ ਜ਼ੀਰੋ ਸ਼ੂਗਰ ਉਤਪਾਦ ਦਿਲ ਦੇ ਲਈ ਚੰਗੇ ਹੁੰਦੇ ਨੇ। ਹਾਲਾਂਕਿ ਮਾਹਿਰਾਂ ਦੇ ਅਨੁਸਾਰ ਇਹਨਾਂ ਉਤਪਾਦਾਂ ਦੇ ਵਿੱਚ ਨਕਲੀ ਮਿੱਠੇ ਹੁੰਦੇ ਨੇ, ਜੋ ਕਿ ਅੰਤੜੀਆਂ ਦੇ ਬੈਕਟੀਰੀਆ ਅਤੇ ਇਨਸੂਲਿਨ ਦੇ ਕੰਮ ਨੂੰ ਵਿਗਾੜ ਸਕਦੇ ਨੇ। ਜੋ ਲੋਕ ਲੰਬੇ ਸਮੇਂ ਤੱਕ ਨਕਲੀ ਮਿੱਠੇ ਮੇਵੇ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਦਿਲ ਦੀ ਬਿਮਾਰੀ ਦਾ ਵੀ ਖਤਰਾ ਵੱਧ ਸਕਦਾ ਹੈ। ਫਿਰ ਸਵਾਦ ਵਾਲੇ ਦਹੀਂ ਦਾ ਸੇਵਨ। ਜੀ ਹਾਂ, ਸਵਾਦ ਵਾਲੇ ਦਹੀਂ ਦੇ ਵਿੱਚ ਖੰਡ, ਨਕਲੀ ਸਵਾਦ ਅਤੇ ਪ੍ਰੀਜ਼ਰਵੇਟਿਵ ਹੁੰਦੇ ਨੇ, ਜੋ ਕਿ ਉਹਨਾਂ ਦੇ ਸਵਾਦ ਅਤੇ ਰੰਗ ਨੂੰ ਵਧਾਉਂਦੇ ਨੇ। ਬਹੁਤ ਜ਼ਿਆਦਾ ਸੇਵਨ ਬਲੱਡ ਪ੍ਰੈਸ਼ਰ ਦੇ ਪੱਧਰ ਨੂੰ ਵਧਾ ਸਕਦਾ ਹੈ ਅਤੇ ਭਾਰ ਘਟਾਉਣ ਨੂੰ ਵਿਗਾੜ ਵੀ ਸਕਦਾ ਹੈ। ਉਹਨਾਂ ਦੇ ਵਿੱਚ ਪ੍ਰੋਟੀਨ ਅਤੇ ਫਾਈਬਰ ਦੀ ਵੀ ਘਾਟ ਹੁੰਦੀ ਹੈ, ਜਿਸ ਦੇ ਨਾਲ ਉਹ ਘੱਟ ਜੋ ਕਿ ਦੱਸਦੇ ਉਹ ਘੱਟ ਭਰ ਜਾਂਦੇ ਨੇ ਅਤੇ ਵਾਰ-ਵਾਰ ਭੁੱਖ ਲੱਗਦੀ ਹੈ ਤੇ ਉਹ ਸੋਜਸ਼ ਨੂੰ ਵੀ ਵਧਾਉਂਦੇ ਨੇ ਅਤੇ ਦਿਲ ਨੂੰ ਪ੍ਰਭਾਵਿਤ ਕਰਦੇ ਨੇ। ਫਿਰ ਪ੍ਰੋਟੀਨ ਬਾਰ ਸੂਚੀ ਦੇ ਵਿੱਚ ਵੀ, ਜੀ ਹਾਂ, ਲੋਕ ਅਕਸਰ, ਬਹੁਤ ਸਾਰੇ ਲੋਕ ਹੁੰਦੇ ਨੇ ਜੋ ਕਿ ਪ੍ਰੋਟੀਨ ਬਾਰ ਖਾ ਰਹੇ ਨੇ ਇਹ ਸੋਚ ਕੇ ਕਿ ਉਹ ਸਿਹਤਮੰਦ ਨੇ। ਹਾਲਾਂਕਿ ਉਹ ਅਸਲ ਦੇ ਵਿੱਚ ਇੰਨੇ ਸਿਹਤਮੰਦ ਨਹੀਂ ਨੇ ਜਿੰਨਾ ਕਿ ਉਹ ਦੱਸਿਆ ਜਾ ਰਿਹਾ। ਉਹਨਾਂ ਦੇ ਵਿੱਚ ਖੰਡ, ਪ੍ਰੋਸੈਸਡ ਸਮੱਗਰੀ ਅਤੇ ਬੀਜ ਦੇ ਤੇਲ ਹੁੰਦੇ ਨੇ। ਇਹ ਸਰੀਰ ਦੇ ਵਿੱਚ ਆਕਸੀਡੇਟਿਵ ਤਣਾਅ ਅਤੇ ਸੋਜਸ਼ ਨੂੰ ਵਧਾਉਂਦਾ ਹੈ, ਜੋ ਦਿਲ ਦੇ ਲਈ ਕਾਫੀ ਨੁਕਸਾਨਦਾਇਕ ਹੁੰਦਾ ਹੈ। ਇਹਨਾਂ ਪ੍ਰੋਟੀਨ ਬਾਰਾਂ ਦੇ ਵਿੱਚ ਕੈਲੋਰੀ ਜ਼ਿਆਦਾ ਹੁੰਦੀ ਹੈ ਅਤੇ ਪ੍ਰੋਟੀਨ ਘੱਟ ਹੁੰਦਾ ਹੈ, ਜੋ ਕਿ ਬਲੱਡ ਸ਼ੂਗਰ ਦੇ ਵਾਧੇ ਨੂੰ ਸ਼ੁਰੂ ਕਰ ਸਕਦਾ ਹੈ। ਫਿਰ ਵੈਜੀਟੇਬਲ ਚਿਪਸ ਦੀ ਵਰਤੋਂ। ਜੀ ਹਾਂ, ਬਹੁਤ ਸਾਰੇ ਲੋਕ ਵੈਜੀਟੇਬਲ ਚਿਪਸ ਨੂੰ ਇੱਕ ਸਿਹਤਮੰਦ ਵਿਕਲਪ ਮੰਨਦੇ ਹੋਏ ਵੱਡੀ ਮਾਤਰਾ ਦੇ ਵਿੱਚ ਖਾਂਦੇ ਨੇ।
ਹਾਲਾਂਕਿ ਮਾਹਿਰਾਂ ਦਾ ਕਹਿਣਾ ਹੈਗਾ ਕਿ ਇਹਨਾਂ ਦੇ ਵਿੱਚ ਬੀਜਾਂ ਦੇ ਤੇਲ ਵੀ ਹੁੰਦੇ ਨੇ, ਜੋ ਕਿ ਸੋਜ ਅਤੇ ਦਿਲ ਦੀਆਂ ਧਮਨੀਆਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਹਨਾਂ ਦੇ ਵਿੱਚ ਸੋਡੀਅਮ ਦੀ ਉੱਚ ਮਾਤਰਾ ਵੀ ਹੁੰਦੀ ਹੈ, ਜੋ ਕਿ ਬਲੱਡ ਪ੍ਰੈਸ਼ਰ ਨੂੰ ਵਧਾਉਂਦੀ ਹੈ ਤੇ ਇਹ ਦਿਲ ਦੀ ਬਿਮਾਰੀ ਦੇ ਲਈ ਇੱਕ ਵੱਡਾ ਜੋਖਮ ਦਾ ਕਾਰਨ ਬਣ ਸਕਦਾ ਹੈ। ਤਾਂ ਜੇਕਰ ਤੁਸੀਂ ਰੋਜ਼ਾਨਾ ਖਾਧੀਆਂ ਜਾਣ ਵਾਲੀਆਂ ਇਹ ਚੀਜ਼ਾਂ ਜੇਕਰ ਤੁਸੀਂ ਹੌਲੀ-ਹੌਲੀ ਘੱਟ ਕਰ ਦਿਓ ਜਾਂ ਫਿਰ ਬਿਲਕੁਲ ਹੀ ਤੁਸੀਂ ਇਹਨਾਂ ਨੂੰ ਬੰਦ ਕਰ ਦਿਓ, ਚੰਗਾ ਭੋਜਨ ਖਾਓ, ਚੰਗੀ ਖੁਰਾਕ ਬਣਾਓ ਤੇ ਆਪਣੇ ਦਿਲ ਨੂੰ ਵੀ ਤੁਸੀਂ ਤੰਦਰੁਸਤ ਰੱਖੋ।